ਦੇਖ ਵੀਰ ਜੀ ਦੀ ਬਾਈ ਜੀ ਜ਼ਮੀਨ ਆ ਭਾਊ, ਕਿਵੇਂ ਕਹੀ ਦੇ ਨਾਲ ਵੀਰ ਲੱਗਾ ਜੀ। ਤੇ ਜਦੋਂ ਭਰਾਵਾਂ ਦੀਆਂ ਬਾਹਾਂ ਭਰਾ ਫੜ ਲੈਣ ਨਾ, ਤਾਂ ਵੱਡੇ ਵੱਡੇ ਭਾਵੇਂ ਕਿੰਨੀਆਂ ਮਰਜ਼ੀ ਮੁਸ਼ਕਲਾਂ ਆ ਜਾਣ। ਦੇਖੋ ਯੋਧਾ ਕਹੀ ਦੇ ਨਾਲ ਹੀ ਲੱਗਾ ਖੜਾ ਭਰਾ ਸਾਡਾ, ਵੇਖੋ ਕਿੰਨੀ ਮਿਹਨਤ ਕਰ ਰਿਹਾ ਹੈ ਜੀ। ਤੇ ਜ਼ਮੀਨ ਪੱਧਰੀ ਕਰਨ ਵਾਸਤੇ ਵੇਖੋ ਕਿੰਨੀਆਂ ਮਿਹਨਤਾਂ ਵੀਰ ਕਰ ਰਹੇ ਆ ਜੀ ਮਾਝੇ ਵਾਲੇ, ਕਿਉਂਕਿ ਬਹੁਤ ਭਾਰੀ ਨੁਕਸਾਨ ਹੋਏ ਆ ਵੀਰਾਂ ਦੇ ਹੱਥੀਂ ਆਪ। ਦੇਖੋ ਕਹੀ ਦੇ ਨਾਲ ਵੀਰ ਖਿੱਚ ਰਿਹਾ ਵੀ ਚਲੋ ਜੇ ਕਿਤੇ ਆਪ ਵੀ ਨਾਲ ਲੱਗੇ ਆ ਹਨਾ। ਬਹੁਤ ਵੱਡੀ ਸੇਵਾ ਇਹਨਾਂ ਭਰਾਵਾਂ ਦੀ। ਵੀਰ ਜੀ, ਆਪਣੀ ਜ਼ਮੀਨ ਹੈ ਜੀ?
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਜਿਹੜੀ ਸੇਵਾ ਚੱਲ ਰਹੀ ਆ ਬਾਬਾ ਜੀ ਉਹਨਾਂ ਵੱਲੋਂ?
ਬਹੁਤ ਬਹੁਤ ਧੰਨਵਾਦ ਬਾਬਿਆਂ ਦਾ, ਖਾਲਸਾ ਦਾ ਬਹੁਤ ਧੰਨਵਾਦ ਜੋ- ਜੋ ਆ ਕੇ ਸਾਡੀਆਂ ਜ਼ਮੀਨਾਂ ਬਣਾਉਣਾ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤੇ ਪਹਿਲੋਂ ਉਸ ਤਰ੍ਹਾਂ ਆਸ ਨਹੀਂ ਸੀ ਬਣਦੀ ਹੈ ਨਾ, ਅਜੇ ਅਠਾਸੀ ਵਾਲੀਆਂ ਕਈਆਂ ਦੀਆਂ ਪਈਆਂ ਬਣਨ ਵਾਲੀਆਂ।
ਕੋਈ ਆਸ ਨਹੀਂ ਹੈਗੀ। ਪਈਆਂ ਪਈਆਂ ਵਾ।
ਬਿਲਕੁਲ ਹੈ ਨਾ।
ਇਹ ਖਾਲਸਾ ਦਾ ਬਹੁਤ ਬਹੁਤ ਧੰਨਵਾਦ।
ਤੇ ਕਦੀ ਪਹਿਲੋਂ ਇੰਨਾ ਪਾਣੀ ਆਇਆ ਜਿੰਨਾ ਅਠਾਸੀ 'ਚ?
ਨਾ, ਜ਼ਿੰਦਗੀ ਨਹੀਂ ਕਿਤੇ ਵੇਖਿਆ। ਨਾ, ਪਹਿਲੀ ਵਾਰ ਵੇਖਿਆ।
ਵੇਖਿਆ ਨਹੀਂ ਪਹਿਲੀ ਵਾਰ ਜੀ। ਹਾਂਜੀ ਹਾਂਜੀ। ਤੇ ਪੇ ਜ਼ਮੀਨ ਪੂਰੀ ਮਿੱਟੀ ਵਾਲੀ ਸੀ ਆਹ ਜਿਹੜੀ ਥੱਲੇ ਹੈ ਨਾ, ਆਹ ਵੇਖੋ ਨੋਪੀ ਸੀ ਨਿਰੀ,
ਪੂਰੀ ਮਿੱਟੀ ਵਾਲੀ। ਆ ਆਹ ਵੇਖੋ, ਆਹ ਮਿੱਟੀ ਹੈ। ਇਹ ਆਹ ਥੱਲੇ ਮਿੱਟੀ ਆ, ਆਹ ਉੱਤੇ ਇੰਨੀ ਰੇਤ ਚੜ ਗਈ ਨੀ।
ਕਿੰਨੀ ਰੇਤ ਚੜ ਗਈ ਆ, ਹਿਸਾਬ ਨਾਲ ਪੰਜ ਫੁੱਟ ਦੇ ਲਗਭਗ ਜਿਹੜੀ ਰੇਤ ਪੈਲੀ ਦੇ ਬਾਈ ਜੀ।
ਤੇ ਵੀਰਾਂ ਨੂੰ ਬੇਨਤੀ ਆ, ਟਰੈਕਟਰਾਂ ਵਾਲੇ ਵੀਰਾਂ ਨੂੰ ਸਾਡੀ ਮਦਦ ਕਰੋ, ਸੇਵਾ, ਟਰੈਕਟਰ ਲੈ ਕੇ ਆਉਣ, ਤੇਲ ਖਾਲਸਾ ਵਾਲੇ ਪਾਉਣ ਆ, ਵੱਧ ਤੋਂ ਵੱਧ ਟਰੈਕਟਰ ਲੈ ਕੇ ਆਉਣ ਮੇਰੇ ਵੀਰ, ਕਰਕੇ ਸੇਵਾ ਕਰੋ, ਸਾਡਾ ਸਹਿਯੋਗ ਦਿਓ ਸਾਡਾ।
ਕਿਹੜੀ ਜਗ੍ਹਾ ਆਵੇ ਘੁੜੰਮਾ ਦੇ?
ਇਹ ਵੀਰ ਜੀ ਪਿੰਡ ਘੁੜੰਮਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਹਰੀਕੇ ਦਾ ਲਾਗੇ ਪਿੰਡ ਆ।
ਹਾਂਜੀ,
ਜੇ ਨਾਕੇ ਤੋਂ ਇਹਨੂੰ ਆ ਜਾਓ, ਨੰਬਰ ਸਾਡਾ ਇੱਥੇ ਸੰਪਰਕ ਕਰ ਲਿਓ, ਸੱਤਰ ਅੱਠ ਸੱਤਰ ਇਕਤਾਲੀ ਛੇ ਪਚਾਸੀ ਤੇ ਸੰਪਰਕ ਕਰਿਓ ਤੇ ਵੀਰੇ ਵੱਧ ਤੋਂ ਵੱਧ ਸਹਿਯੋਗ ਕਰੋ, ਇੱਥੇ ਟਰੈਕਟਰ ਲੈ ਕੇ ਪਹੁੰਚੋ, ਸੇਵਾ ਕਰੋ। ਟੁੱਟ ਭੱਜ ਖਾਲਸਾ ਵੱਲੋਂ ਆ, ਤੇਲ ਖਰਚਾ ਸਭ ਕੁਝ, ਆਉਣ ਜਾਣ ਦਾ ਤੇਲ ਵੀ ਦੇਣਗੇ ਖਾਲਸਾ ਵਾਲੇ।
ਵਾਹ ਜੀ ਵਾਹ। ਜਿਹੜਾ ਘਰੋਂ ਪਾ ਕੇ ਤੁਰਨਾ ਬਾਈ ਜੀ, ਉਹ ਵੀ ਮੱਚਾ।
ਹਾਂ, ਉਹ ਵੀ ਦੇਣਗੇ, ਆਉਣ ਜਾਣ ਦਾ ਵੀ ਤੇਲ ਦੇਣਗੇ ਖਾਲਸਾ ਵਾਲੇ।
ਵਾਹ ਜੀ ਵਾਹ। ਵੀ ਇਹ ਨਾ ਸੋਚੇ ਵੀ ਕਿਤੇ ਮੇਰਾ ਰਾਹ ਦੇ ਵਿੱਚ ਮੱਚ ਜੂ ਨਾ।
ਹਾਂਜੀ ਹਾਂਜੀ ਹਾਂਜੀ, ਤੇਲ ਦਾ ਵੀ ਖਰਚਾ ਦੇਣਗੇ।
ਤੇ ਕਿਵੇਂ ਤੁਸੀਂ ਕਹੀ ਦੇ ਨਾਲ ਹੀ ਕਰਾਂ ਡੱਟੀ ਖੜੇ ਜੀ?
ਇਹ ਨਾ ਵੱਟਾਂ ਵੱਟਾਂ ਕੱਢ ਰਹੇ, ਵੱਟਾਂ ਆਪਣੀਆਂ ਜ਼ਮੀਨ ਦੀਆਂ ਵੱਟਾਂ, ਵੱਟਾਂ ਹੀ।
ਅੱਛਾ ਅੱਛਾ, ਵਟਾਂ ਸੀ ਇਹਦੇ। ਬਿਲਕੁਲ ਜੀ ਬਿਲਕੁਲ। ਵੇਖੋ ਬੜੀ ਮਿਹਨਤ ਕਰ ਰਹੇ ਵੀਰ ਸਾਡੇ, ਪੂਰੀ ਤਰ੍ਹਾਂ ਡਟੇ ਖੜੇ ਆ ਭਰਾ ਸਾਡੇ। ਤੇ ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ, ਤੇ ਖਾਲਸਾ ਏਡ ਦਾ ਬਾਈ ਜੀ ਬਹੁਤ ਸਹਿਯੋਗ ਆ।
ਹਾਂ, ਕਰਾ ਨਹੀਂ ਭਰਾ।